ਮੇਰੀ ਸਾਲੀ ਸਾਹਿਬਾ, ਆ ਕਿੱਧਰੋਂ ਅੱਜ ਸੂਰਜ ਚੜ੍ਹਿਆਗਾ?
ਬਸ ਐਵੇਂ ਹੀ ਚੜ੍ਹਿਆ ਆ।
ਆਜੋ, ਆਜੋ, ਆਜੋ।
ਹੋਰ ਤੁਸੀਂ ਤਾਂ ਬੜੇ ਸਮਾਰਟ ਲੱਗ ਰਹੇ ਹੋ।
ਅੱਛਾ ਜੀ।
ਪਹਿਲਾਂ ਤੋਂ ਹੀ ਸੀਗੇ, ਮੇਰੀ ਦੀਦੀ ਨੇ ਕਰਤਾ?
ਉਵੇਂ ਹੀ ਲੱਗਦਾਗਾ ਤੁਹਾਨੂੰ, ਬਸ ਵਹਿਮ ਹੋ ਗਿਆ। ਆਜੋ।
ਮੰਨੂ ਘਰੇ ਹੀ ਹੈ?
ਹਾਂਜੀ, ਘਰੇ ਆ। ਆਜੋ ਜੀ, ਆਜੋ, ਆਜੋ।
ਹਾਏ, ਇਹ ਤਾਂ ਸਿੰਮੀ ਆ ਗਈ। ਹਾਏ।
ਹਾਏ ਮੰਨੂ। ਕਿਵੇਂ ਹੋ ਤੂੰ? ਮੈਂ ਵਧੀਆ, ਤੂੰ ਦੱਸ।
ਮੈਨੂੰ ਇਹ ਦੱਸ, ਮੈਂ ਤੇਰੇ ਨਾਲ ਗੁੱਸੇ ਆ, ਤੈਨੂੰ ਮੇਰੀ ਬਿਲਕੁਲ ਯਾਦ ਨਹੀਂ ਆਈ ਹੈਗੀ।
ਕਿਉਂ? ਚਾਹ ਨਾ ਪਾਣੀ ਨਾ ਬੈਠਣ ਨੂੰ ਕਿਹਾ, ਪਹਿਲਾਂ ਹੀ
ਆ ਜਾ, ਬੈਠ, ਬੈਠ, ਆ ਜਾ।
ਬੜਾ ਚਾਅ ਚੜ੍ਹ ਰਿਹਾ।
ਤੁਹਾਨੂੰ ਤਾਂ ਜ਼ਿਆਦਾ ਹੀ ਚੜ੍ਹ ਰਿਹਾ।
ਤੈਨੂੰ ਤਾਂ ਕੁਝ ਜ਼ਿਆਦਾ ਚਾਅ ਚੜ੍ਹਦਾ ਆ ਮੇਰੀ ਸਹੇਲੀ ਨੂੰ ਦੇਖ ਦੇਖ ਕੇ।
ਓਏ।
ਫਿਰ ਮੈਂ ਗਲਤ ਗੱਲ ਤਾਂ ਨਹੀਂ ਕਹੀ।
ਐਵੇਂ ਕਿਵੇਂ ਬੋਲਦੀ ਹੈ ਤੂੰ ਜੀਜੇ ਮੇਰੇ ਨੂੰ?
ਮੈਂ ਕੋਲੇ ਜੀ ਹੋ ਕੇ ਬਹਿ ਜਾ, ਹਨਾ?
ਹੈਂ?
ਕੋਲੇ ਜੀ ਹੋ ਕੇ।
ਹਾਂਜੀ, ਹਾਂ। ਸੜੀ ਜੀ ਨਾ ਤੂੰ ਹੁਣ ਸਾਨੂੰ ਦੇਖ ਕੇ, ਠੀਕ ਹੈ?
ਮੈਂ ਸੜਦੀ ਨਹੀਂ ਹੈਗੀ, ਆਪਣੇ ਜੀਜੇ ਨੂੰ ਸਮਝਾ ਦੇ।
ਚੱਲ ਛੱਡ, ਹੋਰ ਸੁਣਾ ਕਿਵੇਂ ਆ?
ਵਧੀਆ, ਚੱਲ ਮੈਂ ਪਾਣੀ ਲੈ ਕੇ ਆਵਾਂ।
ਨਾ, ਪਾਣੀ ਪੂਣੀ ਫੇਰ, ਪਹਿਲਾਂ ਗੱਲਾਂ ਮਾਰਾਂਗੇ।
ਤੂੰ ਮੈਨੂੰ ਇਹ ਦੱਸ, ਤੈਨੂੰ ਮੇਰੀ ਜਮੇ ਹੀ ਯਾਦ ਨਹੀਂ ਆਈ ਹੈਗੀ?
ਓਏ ਆਈ, ਤਾਂ ਹੀ ਤਾਂ ਮੈਂ ਆਈ ਆ, ਤੂੰ ਨਹੀਂ ਆ ਗਈ ਮੇਰੇ ਕੋਲੇ।
ਮੈਨੂੰ ਕਿਤੇ ਨਿਕਲਣ ਦਾ ਵੀ ਆਹ ਤਾਂ ਹੀ ਆ, ਤਾਂ ਹੀ ਕਿਤੇ ਜਾਵਾਂ ਮੈਂ।
ਮੈਂ ਕੁਛ ਨਹੀਂ, ਬਹਾਨੇ ਬਣਾਉਂਦੀ।
ਤੁਸੀਂ ਝੂਠ ਬੋਲਦੇ ਹੋ, ਤੁਸੀਂ ਨਹੀਂ ਜਾਣ ਦਿੰਦੇ ਮੇਰੀ ਭੈਣ ਨੂੰ।
ਸਾਰਾ ਦਿਨ ਕੰਮਾਂ ਕਾਰਾਂ ਚ ਰੁੱਝੀ ਰਹਿੰਦੀ ਆ ਮੈਂ।
ਤੁਸੀਂ ਕਿਉਂ ਨਹੀਂ, ਤੁਹਾਡੇ ਕੋਲ ਘਰੇ ਗੱਡੀ ਖੜੀ ਹੈ, ਕਮਾਲ ਹੈ ਯਾਰ, ਤੁਸੀਂ ਕਿਉਂ ਨਹੀਂ ਲੈ ਕੇ ਆਉਂਦੇ ਹੈਗੇ?
ਤੁਹਾਡਾ ਆਪਦਾ ਘਰ ਹੈ, ਤੁਸੀਂ ਆ ਜਾਇਆ ਕਰੋ ਐਡੀ।
ਮੈਂ ਤਾਂ ਆ ਹੀ ਗਈ ਫਿਰ।
ਬਹੁਤ ਵਧੀਆ, ਹੁਣ ਤੁਸੀਂ 5-4 ਦਿਨ ਲਾ ਕੇ ਜਾਇਓ।
ਪਤਾ ਤੈਨੂੰ ਮੈਂ
5-4 ਦਿਨ? ਮੇਰਾ ਮਹੀਨਾ ਰਹਿਣਾ ਹੈ। ਤੁਹਾਡਾ ਸਾਰਾ ਆਟਾ ਮੁਕਾ ਕੇ ਜਾਣਾ ਹੈ।
ਮੁਕਾ ਦੋ, ਮੁਕਾ ਦੋ ਤੁਹਾਡਾ ਸਾਰਾ।
ਵਧੀਆ ਗੱਲ ਆ, ਨਾਲੇ ਕੰਮ ਕਾਰ ਲੱਗ ਜੂਗਾ ਤੇਰਾ ਜੀਜਾ, ਜਮੀ ਕੰਮ ਦਾ ਡੱਕਾ ਨਹੀਂ ਤੋੜਦਾ ਭੜੀ।
ਉਹ ਕਿਉਂ ਝੂਠ ਬੋਲਦੀ ਆ? ਕੰਮ ਨਹੀਂ ਕਰਦਾ ਯਾਰ, ਕਮਾਲ ਕਰਦੀ ਐ।
ਸੱਚੀ ਨਹੀਂ ਕਰਦਾ।
ਇੰਨੇ ਸੋਹਣੇ ਸੋਹਣੇ ਸੂਟ ਪਾਈ ਬੈਠੀ ਆ, ਓਏ ਕਿੱਥੋਂ ਆ ਗਏ?
ਮੇਰੇ ਪੇਕਿਆਂ ਦੇ ਨੇ ਸਿੰਮੀ, ਜਿਹੜੇ ਆਪਾਂ ਨੇ ਵਿਆਹ ਤੋਂ ਪਹਿਲਾਂ ਪਸੰਦ ਕਰੇ ਤੇ ਤੂੰ
ਦਾਲ ਬਰਾਬਰ ਹੁੰਦੀ ਹੈ।
ਗੱਲ ਤਾਂ ਮੇਰੇ ਜੀਜੇ ਦੀ ਸਹੀ ਹੈ।
ਸੁਣ ਲਿਆ, ਦੇਖ ਲੈ।
ਦੇਖ ਲੈ।
ਤੂੰ ਮੈਨੂੰ ਇਹ ਦੱਸ, ਤੂੰ ਮੇਰੀ ਸਹੇਲੀ ਆ ਕਿ ਤੇਰੇ ਜੀਜੇ ਦੀ ਸਹੇਲੀ ਆ?
ਨਹੀਂ ਵੀਰੇ, ਨਹੀਂ, ਮੈਂ ਯਾਰ 50-50 ਆ।
ਕੀ 50-50 ਆ? ਜਾਂ
ਜੀਜੇ ਦੀ ਸਾਲੀ ਵੀ ਆ, ਤੇਰੀ ਸਹੇਲੀ ਵੀ ਆ।
ਘਰ ਵਾਲੀ ਹੁੰਦੀ ਹੈ।
ਤੇ ਸਹੇਲੀਆਂ ਨਾ।
ਸਕਦਾ ਇੰਨਾ ਕੁ ਤਾਂ ਹੱਕ
ਬਣਾਵਾਂ ਤੈਨੂੰ ਅੱਧੀ ਘਰ ਵਾਲੀ, ਪੂਰੀ ਘਰ ਵਾਲੀ?
ਉਹ ਨਾ ਡਰਾਈ ਚੱਲ, ਦੇਖ ਕੇ ਮੈਂ ਅੱਖਾਂ ਕੱਢਦੀ ਆ, ਨਾਲੇ ਬੁੜਬੁੜ।
ਨਾ ਬਈ, ਡਰਾ ਨਾ।
ਡਰਾ।
ਡਰਾ, ਤੈਨੂੰ ਨਹੀਂ ਪਤਾ ਸਿੰਮੀ, ਤੈਨੂੰ ਨਹੀਂ ਪਤਾ ਮੈਂ।
ਚੁੱਪ ਕਰ, ਨਾਲੇ ਸੁਣੋ, ਮੇਰੀ ਭੈਣ ਨਾ ਇੰਨੀ ਮਾੜੀ ਨਹੀਂ ਹੈਗੀ ਜਿੰਨੀ ਤੁਸੀਂ ਬਣਾ ਰਹੇ ਹੋ।
ਬਾਬਾ ਜੀ ਗੁਰੂ, ਮੈਂ ਕਦ ਮਾੜਾ ਕਿਹਾ? ਮੈਂ ਤਾਂ ਤੁਹਾਡੀ ਤਾਰੀਫ ਕਰੀ।
ਮੇਰੇ ਮੂੰਹ ਤੇ ਹੀ ਬੋਲੀ ਜਾਂਦੇ ਹੋ ਤੁਸੀਂ, ਪਿੱਛੋਂ ਪਤਾ ਨਹੀਂ ਕੀ ਕਰਦੇ ਹੋਵੋਗੇ।
ਕੁਛ ਨਹੀਂ ਕਹਿੰਦਾ ਇਹਨੂੰ, ਮੈਂ ਤਾਂ ਭਲੋ ਭਲੋ ਕੇ ਰੱਖਦਾ।
ਵੱਡੀ ਕਿੰਨੀ ਕਿਊਟ ਹੈ ਇਹ।
ਬਾਹਲੀ ਦੁਖੀ ਆ ਮੈਂ, ਬਾਹਲੀ ਦੁਖੀ ਆ ਸਿੰਮੀ। ਮੇਰਾ ਤਾਂ ਜੀ ਕਰਦਾ ਮੈਂ ਵਗ ਜਾਂ ਇੱਥੋਂ, ਤੇਰੇ ਨਾਲ ਹੀ ਵਗ ਜਾਂ।
ਕਿੱਥੇ ਜਾਏਂਗੀ?
ਪਿੰਡ।
ਚੱਲ ਚਾਹ ਬਣਾ ਕੇ ਲਿਆ ਪਹਿਲਾਂ ਯਾਰ।
ਪਿੰਡ ਦੀ ਬੜੀ ਯਾਦ ਆਉਂਦੀ।
ਚਾਹ ਬਣਾ ਲਿਆ, ਨਾਲੇ ਮੈਂ ਗੱਲਾਂ ਮਾਰ ਲੂੰਗਾ।
ਹਾਂ, ਤੂੰ ਮਾਰ ਲੈ ਗੱਲਾਂ, ਤੂੰ ਮਾਰ ਲੈ ਸਾਲੀ ਨਾਲ ਗੱਲਾਂ।
ਆਹੋ।
ਹਾਂ, ਮਾਰ ਲੈ ਗੱਲਾਂ।
ਚਾਹ ਪੀ ਲੂੰਗਾ।
ਵਧੀਆ ਜੀ ਬਣਾ ਕੇ ਲਈ, ਲੌਂਗ ਇਲਾਇਚੀਆਂ ਵਾਲੀ, ਠੀਕ ਹੈ?
ਚੰਗਾ, ਜਾਨੀ ਆ।
ਹੋ ਕੇ ਬਣਾ ਕੇ ਲਿਆ, ਤੈਨੂੰ ਤਾਂ ਸ਼ਾਪਿੰਗ ਕਰਾ ਕੇ ਲਿਆਇਆ ਹੋਣੀ। ਪੁੱਛਿਆ ਨਹੀਂ, ਦੱਸਿਆ
ਸੜੇ ਹੋਏ ਸੂਟ ਦਵਾ ਕੇ ਲਿਆਂਦੇ ਨੇ।
ਅੱਛਾ, ਚੱਲ ਮੈਂ ਦੇਖੂੰਗੀ, ਕੋਈ ਨਾ।
ਗੱਡੀ ਭਰ ਕੇ ਸੂਟਾਂ ਦੀ ਲਿਆਈ।
ਮੈਨੂੰ ਪਸੰਦ ਆਇਆ, ਮੈਂ ਲੈ ਲੂੰ, ਠੀਕ ਹੈ?
ਹਾਂ ਹਾਂ, ਤੁਹਾਨੂੰ ਬਥੇਰੇ ਆਪਾਂ ਦੇ ਦਾਂਗੇ ਇੱਕ ਦੋ ਸੂਟ, ਫਿਰ ਕੀ ਗੱਲ ਹੈ।
ਹੋਰ ਸੁਣਾਓ ਜੀਜੂ, ਫਿਰ ਕੀ ਹਾਲ ਆ?
ਸੁਣਾ ਦੇਣਾ ਗਾ, ਨੇੜੇ ਹੀ ਹੋ ਜਾ, ਇੱਥੇ ਹੀ।
ਨਾ ਗੋਦੀ 'ਚ ਬਹਿ ਜਾ ਮੇਰੀ 'ਚ।
ਨਹੀਂ ਬਹਿੰਦਾ ਮੈਂ ਤੁਹਾਡੀ ਗੋਦੀ 'ਚ। ਐ ਸੁਣਾਓ ਫਿਰ।
ਤੁਹਾਡਾ ਕਿਵੇਂ ਚੱਲਦਾ ਗਾ ਘਰ ਪਰਿਵਾਰ?
ਮੇਰਾ ਵਧੀਆ ਚੱਲਦਾ, ਤੁਸੀਂ ਦੱਸੋ।
ਵਿਆਹ ਵੂ ਕਰਾ ਲਿਆ ਕਿ ਕਰਾਇਆ ਨਹੀਂ ਹਜੇ?
ਕੋਈ ਤੁਹਾਡੇ ਵਰਗਾ ਨਹੀਂ ਮਿਲਿਆ, ਨਹੀਂ ਕਰਾ ਲੈਂਦੀ।
ਮੈਂ ਬਣਾ ਵਿਚੋਲਾ।
ਤੁਹਾਡਾ ਭਰਾ ਨਹੀਂ ਹੈਗਾ ਕੋਈ?
ਜੇ ਭਰਾ ਹੁੰਦਾ ਹੁਣ ਨੂੰ ਤਾਂ ਮੈਂ ਲੈ ਆਉਂਦਾ, ਇੱਕ ਕੋਠੀ ਹੋਰ ਪਾ ਕੇ ਦੇ ਦਿੰਦਾ ਤੁਹਾਨੂੰ ਮੈਂ।
ਸਹੀ ਹੈ। ਨਹੀਂ, ਤੁਸੀਂ ਛੱਡੋ ਵਿਆਹ ਵੂਹ ਦੀਆਂ, ਹੋਰ ਸੁਣਾਓ ਕਿਵੇਂ ਚੱਲਦੀ ਹੈ ਕਬੀਲਦਾਰੀ?
ਸਭ ਵਧੀਆ ਹੈ, ਜ਼ਿੰਦਗੀ ਵਧੀਆ ਲੰਘੀ ਜਾਂਦੀ ਹੈ। ਬਸ ਮਾੜਾ ਮੋਟਾ ਲੜਦੀ ਬਹੁਤ ਹੈਗੀ, ਤੰਗ ਬਹੁਤ ਕਰਦੀ ਹੈ।
ਓਏ ਲੜਦੀ ਨਹੀਂ, ਉਹ ਪਿਆਰ ਵੀ ਉਨਾ ਹੀ ਕਰਦੀ ਹੈ।
ਇਹੋ ਜਿਹੇ ਪਿਆਰ ਤੋਂ ਤਾਂ ਬਿਨਾਂ ਪਿਆਰ ਚੰਗਾ।
ਕਿਉਂ?
ਧੱਕਾ ਬੜਾ ਕਰਦੀ ਹੈ।
ਆਹੋ ਕਰਦੀ ਹੈ, ਝੂਠ ਬੋਲੀ ਜਾਂਦੇ ਹੋ।
ਮੈਨੂੰ ਤਾਂ ਲੱਗਦਾ ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਤੇਰੇ ਵਰਗੀ ਲੈ ਕੇ ਆਉਣੀ ਸੀ ਵਿਆਹ ਵਾਸਤੇ।
ਮੈਨੂੰ ਲੱਗਦਾ ਹੁਣ ਤੁਸੀਂ ਮੈਨੂੰ ਪਟਾਉਣ ਨੂੰ ਫਿਰਦੇ ਹੋ ਹਨਾ, ਵੀ ਉਹ ਗਈ ਅੰਦਰ ਮੈਂ ਸਾਲੀ ਨੂੰ ਪਟਾ ਲਿਆ।
ਉਹ ਨਹੀਂ ਬਾਬਾ ਗੁਰੂ, ਨਹੀਂ ਬਾਬਾ ਗੁਰੂ, ਮੈਂ ਹੁਣ ਤੇਰੇ ਨਾਲ ਦੋ ਗੱਲਾਂ ਵੀ ਨਹੀਂ ਕਰ ਸਕਦਾ ਮੋਹ ਪਿਆਰ ਦੀਆਂ?
ਨਾ ਨਾ, ਕਰ ਸਕਦੇ ਹੋ।
ਫੇਰ ਕੋਈ ਦੁੱਲਾ ਕੋਲ ਬੈਠਣ ਨਾਲ ਤਾਂ ਨਹੀਂ ਕੋਈ ਮਾੜਾ ਹੁੰਦਾ ਜੇ ਆਪਾਂ ਦੋ ਗੱਲਾਂ ਮੋਹ ਪਿਆਰ ਦੀਆਂ ਕਰ ਲਈਆਂ।
ਨਹੀਂ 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 ਨਹੀਂ, ਐ ਤਾਂ ਕੋਈ ਨਾਲ ਵੀ ਬਹਿ ਜਾਓਗੇ ਤਾਂ ਵੀ ਮਾੜੇ ਨਹੀਂ ਹੁੰਦੇ।
ਹਾਂ, ਜੇ ਆਪਾਂ ਇਕੱਠੀ ਚਾਹ ਪੀ ਲਾਂਗੇ, ਰੋਟੀ ਖਾ ਲਾਂਗੇ, ਇਹਦੇ ਨਾਲ ਤਾਂ ਨਹੀਂ ਕੋਈ ਮਾੜਾ ਹੋ ਜਾਂਦਾ।
ਨਹੀਂ, ਕੋਈ ਮਾੜਾ ਨਹੀਂ ਹੁੰਦਾ।
ਤੁਸੀਂ ਇੰਨੇ ਸੋਹਣੇ ਤਾਂ ਹੈਗੇ ਹੋ, ਵਿਆਹ ਨਹੀਂ ਕਰਾਇਆ? ਮੈਂ ਕਰਾ ਲੈਣਾਗਾ।
ਕਿਹਦੇ ਨਾਲ?
ਸਮਝੇ ਨਹੀਂ ਤੁਸੀਂ ਹਜੇ ਤੱਕ? ਤੁਹਾਡੇ ਨਾਲ ਕਰਾ ਲੈਣਾ।
ਨਾ, ਕਿਉਂ ਕਰਾ ਲੈਂਦੇ ਹੋ? ਕਿਉਂ, ਮੇਰੀ ਇੰਨੀ ਸੋਹਣੀ ਭੈਣ ਤਾਂ ਹੈਗੀ ਆ ਪਰੀਆਂ ਵਰਗੀ।
ਫੇਰ ਭੈਣ ਦਾ ਨਾਂ ਲੈ ਲਾ। ਚਾਹ ਨਹੀਂ ਲੈ ਕੇ ਆਈ, ਦੇਖ ਲੈ ਇੰਨਾ ਚਿਰ ਹੋ ਗਿਆ।
ਕੋਈ ਨਾ, ਆ ਜਾਂਦੀ ਹੈ, ਟਾਈਮ ਲੱਗਦਾ ਬਣਨ ਤੇ।
ਹਾਂ ਜੀ, ਕੀ ਹੋ ਰਹੀਆਂ ਨੇ ਜੀਜਾ ਸਾਲੀ ਜੀ ਫਿਰ ਇਹ ਗੱਲਾਂ?
ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਭਗਵਾਨ ਨੇ, ਆ ਜਾ, ਆ ਜਾ, ਆ ਜਾ, ਬਹਿ ਜਾ।
ਲੈ ਪਹਿਲਾਂ ਤਾਂ ਚਾਹ ਫੜ ਲੈ ਸਿੰਮੀ,
ਲੈ ਕੱਲੀ ਚਾਹ ਹੀ
thank you.
ਲੈ ਫੜ ਚਾਹ ਪੀ ਲਾ।
ਮੱਥੇ ਮਾਰੀ ਭਗਵਾਨ ਨੇ, ਕੁਛ ਲੈ ਤਾਂ ਆਉਂਦੀ ਨਾਲ ਮੱਠੀ ਮੁੱਠੀ ਸਮਾਨ, ਇੰਨਾ ਸਮਾਨ ਲਿਆਂਦਾ ਪਿਆ ਸੀ ਘਰੇ।
ਨਾ ਤੂੰ ਤਾਂ ਇੱਥੇ ਦੇਖ ਲੈ ਹਨਾ, ਬਦਾਣੇ ਛੱਡ ਗਿਆ ਲਿਆ ਕੇ, ਹੈ
ਕਿਉਂ, ਮੇਰਾ ਜੀਜਾ ਲਿਆ ਕੇ ਨਹੀਂ ਦਿੰਦਾ ਕੁਛ?
ਕੁਛ ਨੀ ਲਿਆ ਕੇ ਦਿੰਦਾ, ਕੁਛ ਨੀ ਲਿਆ ਕੇ ਦਿੰਦਾ ਤੇਰਾ ਜੀਜਾ, ਕੰਮ ਕਾਰ ਕਰਦਾ ਨੀ ਹੈਗਾ, ਕੁਛ ਨੀ ਲਿਆ ਕੇ ਦਿੰਦਾ।
ਤੂੰ ਕਹਿੰਦੀ ਸੀ ਇੰਨੀ ਚੰਗੀ ਆ, ਕਰਦੀ ਹੈ ਮੇਰੀਆਂ ਤਾਰੀਫਾਂ, ਦੇਖ ਲੈ ਧੱਤਰ ਤੇ।
ਯਾਰ ਤੁਸੀਂ ਵੀ ਦੇਖਣ ਨੂੰ ਤਾਂ ਐ ਲੱਗਦੇ ਹੋ ਪੂਰੇ ਪਰਸਨੈਲਿਟੀ ਵੀ, ਪਤਾ ਨਹੀਂ ਕਿੱਡੀ ਕੁ ਵੱਡੀ ਜੌਬ ਤੇ ਲੱਗੇ ਹੋਏ ਹੋ। ਕਮਾਲ ਹੈ, ਤੁਸੀਂ ਕੰਮ ਨਹੀਂ ਕਰਦੇ ਕੋਈ?
ਫਿਰ ਬਣ ਠਣ ਕੇ ਤਾਂ ਰਹਿਣੀ ਪੈਂਦਾ ਹੈਗਾ ਜ਼ਮਾਨਾ।
ਆਹੋ ਬੰਟ
ਸਾਰਾ ਦਿਨ ਬਣਨਾ ਠਾਣਨਾ ਹੀ ਆ ਪੱਲੇ, ਕੁਛ ਨੀ ਕਮਾਉਂਦਾ ਹੈਗਾ ਸਿੰਮੀ। ਮੈਂ ਤਾਂ ਤੈਨੂੰ ਦੱਸਿਆ ਨੀ ਤਾਂ ਕਰਕੇ ਵੀ ਤੂੰ ਮੇਰੀ ਸਹੇਲੀਆਂ ਕੀ ਕਹੇਂਗੀ, ਕਿਹੋ ਜਿਹਾ ਲੱਭਿਆ ਸੀ ਤੇਰੇ ਪੇਕਿਆਂ ਨੇ।
ਤੂੰ ਹੀ ਪਸੰਦ ਕੀਤਾ ਸੀਗਾ, ਦੇਖ ਕੇ ਉਹਦੀ ਟੌਰ ਤੇ ਬਸ ਐਵੇਂ ਡਿੱਗ ਪਈ।
ਤਾਂ ਹੀ ਤਾਂ ਸਿੰਮੀ ਡਰਦੀ ਮਾਰੀ ਹੁਣ ਮੈਂ ਦੱਸਦੀ ਨੀ ਹੈਗੀ ਵੀ ਬੇਇੱਜ਼ਤੀ ਕਿਹਦੀ ਹੈ, ਮੇਰੀ ਹੈ। ਚੁੱਪ ਕਰਕੇ ਭੈਣੇ ਆਪਣੇ ਘਰੇ ਮੈਂ ਕੱਟੀ ਜਾਨੀ ਆ ਟਾਈਮ। ਕੁਛ ਨੀ ਕਮਾਉਂਦਾ, ਤੇਰੇ ਮੂੰਹ ਤੇ ਬੈਠਾ ਆ, ਪੁੱਛ ਲਾ, ਕੁਛ ਵੀ ਨੀ ਕਮਾਉਂਦਾ। ਸਾਰਾ ਦਿਨ ਟੌਰ ਲਾਈ, ਬੂਟ ਪਾਏ, ਠੀਕ ਹੈ, ਬਾਹਰ ਨਿਕਲ ਜਾਂਦਾ ਹੈ ਮੁੰਡਿਆਂ ਨਾਲ ਆਵਾਰਾ ਕਰਦੀਆਂ ਕਰ।
ਮੋਹ ਪਿਆਰ ਵੀ ਜ਼ਰੂਰੀ ਹੈ, ਇੰਨੇ ਪੈਸਿਆਂ ਦਾ ਕੀ ਕਰੂਗੀ ਕਿ ਪੱਟ ਬੰਨ ਕੇ ਲੈ ਕੇ ਜਾਊ?
ਸਾਰਾ ਦਿਨ ਵਿਚਾਰਾ ਮੇਰਾ ਸਹੁਰਾ ਸਾਰਾ ਦਿਨ ਲੱਗਿਆ ਰਹਿੰਦਾ ਆ ਜ਼ਮੀਨ ਦੇ ਵਿੱਚ ਕੰਮ ਕਰਨ, ਇਹਨੂੰ ਜਮੀ ਸ਼ਰਮ ਨਹੀਂ ਆਉਂਦੀ ਹੈਗੀ। ਤਾਂ ਹੀ ਮੈਂ ਤੈਨੂੰ ਬੁਲਾਇਆ ਵੀ ਤੂੰ ਆ, ਇਹਨੂੰ ਸਮਝਾ ਕੇ ਜਾ ਮਾੜਾ ਮੋਟਾ।
ਤੇ
4 ਕਿੱਲੇ ਬਣਦੇ ਨੇ, ਸਾਰਾ ਟੱਬਰ ਥੋੜੀ ਕੰਮ ਕਰਾਂਗੇ, ਇੱਕ ਬੰਦਾ ਹੈਗਾ ਕੰਮ ਕਰਨ ਵਾਲਾ।
ਮੇਰੀ ਗੱਲ ਸੁਣੋ ਤੁਸੀਂ, ਮੈਂ ਆਈ ਤਾਂ ਇਸੇ ਕਰਕੇ ਹੀ ਆ, ਮਨੂ ਨੇ ਮੈਨੂੰ ਫੋਨ ਤੇ ਸਾਰੀ ਗੱਲ ਦੱਸੀ ਸੀ।
ਹਾਂਜੀ
ਤੁਸੀਂ ਸੀਰੀਅਸ ਹੋ ਕੇ ਨਾ ਪਹਿਲਾਂ ਮੇਰੀ ਗੱਲ ਸੁਣੋ।
ਠੀਕ ਹੈ।
ਐਵੇਂ ਨਾ ਵਿਹਲੇ ਬਹਿ ਕੇ ਜ਼ਿੰਦਗੀ ਨਹੀਂ ਲੰਘਦੀ ਹੈਗੀ, ਨਾਲੇ ਜ਼ਮੀਨ ਦੇ ਸਿਰ ਤੇ ਥੋੜੀ ਖਰਚਾ ਚੱਲਦਾ ਹੁੰਦਾ।
ਹੂੰ।
ਅੱਜ ਕੱਲ ਲੋਕੀ ਦੇਖਦੇ ਨੇ, ਜ਼ਮੀਨ ਵੀ ਦੇਖਦੇ ਨੇ, ਨਾਲ ਇਹ ਵੀ ਦੇਖਦੇ ਨੇ ਵੀ ਮੁੰਡਾ ਕੰਮ ਕੀ ਕਰਦਾ।
ਤੁਹਾਨੂੰ ਕੰਮ ਵੀ ਕਰਨਾ ਚਾਹੀਦਾ ਹੈ।
ਚਲੋ ਕੋਈ ਨਾ, ਕਰਾਂਗੇ ਗੌਰ, ਤੁਹਾਡੀ ਗੱਲ ਹੀ ਮੰਨ ਲਾਂਗੇ।
ਮੇਰੀ ਗੱਲ ਨਾ ਮੰਨੀ, ਮੇਰੀ ਗੱਲ ਨਾ ਮੰਨੀ ਤੂੰ।
ਲੈ ਫੇਰ ਲੜਨ ਨੂੰ ਤਿਆਰ ਹੈ ਤਾਂ ਤੇਰੇ ਸਾਹਮਣੇ ਵੀ ਲੜਨੋਂ ਨਹੀਂ ਹਟਦੀ ਮੇਰੇ ਨਾਲ।
ਕੋਈ ਨਾ, ਮੈਂ ਗੱਲ ਕਰ ਰਹੀ ਆ ਨਾ।
ਸੁਣ ਤਾਂ ਰਿਹਾ ਹੁਣ ਮੈਂ ਧਿਆਨ ਨਾਲ ਗੱਲ।
ਸਿੰਮੀ, ਮੈਂ ਰੋਜ਼ ਹੀ ਇੱਕੋ ਹੀ ਗੱਲ ਦੀ ਲੜਾਈ ਰਹਿੰਦੀ ਆ ਮੇਰੀ ਇਹਦੇ ਨਾਲ।
ਜੀਜੂ, ਕੰਮ ਤਾਂ ਤੁਹਾਨੂੰ ਕੋਈ ਕਰਨਾ ਹੀ ਪੈਣਾ, ਐਵੇਂ ਤਾਂ ਘਰ ਨਹੀਂ ਨਾ ਚੱਲਦਾ ਹੈਗਾ। ਇਹਦੇ ਦਿਮਾਗ ਤੇ ਵੀ ਲੋਡ ਹੈ ਇਸ ਗੱਲ ਦਾ।
ਇਹ ਤਾਂ ਸਿਆਣੀ ਗੱਲ ਹੈ ਜੀ। ਕੋਈ ਨਾ ਮਨੂ, ਟੈਨਸ਼ਨ ਨਾ ਲੈ।
ਸਿੰਮੀ, ਮੈਂ ਬਸ ਲਾਸਟ ਮੌਕਾ ਦਿੱਤਾ ਸੀਗਾ ਇਹਨੂੰ, ਠੀਕ ਹੈ, ਇਹ ਉਹਦੇ ਤੇ ਵੀ ਖਰਾ ਨਹੀਂ ਉਤਰਿਆ। ਮੈਨੂੰ ਕਹਿੰਦਾ ਸੀ ਮੈਂ ਕੰਮ ਕਰੂੰਗਾ, ਮੈਂ ਕੰਮ ਕਰੂੰਗਾ, ਤੇਰੇ ਮੂੰਹ ਤੇ ਬੈਠਾ ਆ, ਕੰਮ ਜਮ ਹੀ ਨਹੀਂ ਕਰਦਾ। ਸਵੇਰੇ ਉੱਠਦਾ ਇੰਨੀ ਲੇਟ ਆ, ਠੀਕ ਹੈ, ਰਾਤ ਨੂੰ ਘਰੇ ਲੇਟ ਵੜਦਾ ਹੈ। ਮੈਂ ਦੁਖੀ ਹੋਈ ਪਈ ਆ। ਹੁਣ ਤਾਂ ਲੋਕ ਮੈਨੂੰ ਆ ਕੇ ਇਹ ਵੀ ਕਹਿਣ ਲੱਗ ਗਏ ਵੀ ਇਹ ਨਸ਼ੇ ਕਰਦਾ ਆ। ਚੱਲ ਸਿੰਮੀ, ਮੈਨੂੰ ਇਹ ਪਤਾ ਵੀ ਨਸ਼ੇ ਨਹੀਂ ਕਰਦਾ ਹੈਗਾ, ਠੀਕ ਹੈ, ਵੀ ਨਿਕੰਮਾ, ਮੈਨੂੰ ਇੰਨਾ ਪਤਾ ਵੀ ਮੇਰੇ ਘਰ ਵਾਲਾ ਨਿਕੰਮਾ, ਪਰ ਮੈਨੂੰ ਸਾਰੀ ਉਮਰ ਲੋਕਾਂ ਤੋਂ ਇਹੀ ਤਾਨੇ ਸੁਣਨ ਨੂੰ ਮਿਲਣਗੇ।
ਯਾਰ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਨੇ ਨਾ, ਜਦੋਂ ਆਪਣੇ 'ਚ ਕਮੀਆਂ ਹੁੰਦੀਆਂ ਨੇ ਤਾਂ ਲੋਕਾਂ ਨੂੰ ਤਾਂ ਗੱਲ ਹੀ ਚਾਹੀਦੀ ਹੈ ਗੱਲ ਕਰਨ ਵਾਸਤੇ।
ਸਿੰਮੀ, ਮੈਂ ਤੈਨੂੰ
ਇਹ ਤਾਂ ਮੈਨੂੰ ਇਹੀ ਕਹਿ ਰਹੀ ਸੀ ਵੀ ਮੈਂ ਤਾਂ ਜਾਨੀ, ਅੱਜ ਹੀ ਜਾ ਰਹੀ ਹਾਂ, ਕਹਿੰਦੀ ਮੈਂ ਤਾਂ ਪਿੰਡ।
ਸਿੰਮੀ, ਮੈਂ ਤੇਰੇ ਨਾਲ ਜਾਣਾ, ਮੈਂ ਦੇਖ ਮੈਂ ਉਰੇ ਨਹੀਂ ਰਹਿਣਾ, ਠੀਕ ਹੈ, ਮੈਂ ਤੇਰੇ ਨਾਲ ਜਾਣਾ।
ਨਾ ਤੂੰ ਅੱਜ ਨਾ ਇਹਨੂੰ ਲੈ ਕੇ ਜਾਈਂ, ਮੈਂ ਤਾਂ ਕਹਿਣਾ ਮੰਨ ਲਿਆ, ਮੈਨੂੰ ਜਾਣਾ ਨਹੀਂ ਤੂੰ ਨਾਲ, ਠੀਕ ਹੈ ਨਾ? ਤੇਰਾ ਕਹਿਣਾ ਸਿਰ ਮੱਥੇ। ਹੁਣ ਪੰਗਾ ਪਤਾ ਕੀ ਹੈ, ਇੰਨੀ ਪੜ੍ਹਾਈ ਕੀਤੀ ਹੈ, ਨਾ ਤਾਂ ਗਵਰਨਮੈਂਟ ਜੌਬ ਮਿਲਦੀ ਹੈ, ਜੇ ਪ੍ਰਾਈਵੇਟ ਜੌਬ ਕਰਦੇ ਆ ਤਾਂ ਪੇ ਸਕੇਲ ਥੋੜਾ, ਘਰ ਪਰਿਵਾਰ ਨਹੀਂ ਚੱਲਦਾ।
ਪਰ ਹੈਰੀ, ਤੂੰ ਆਪਣਾ ਵੀ ਤਾਂ ਕੋਈ ਕਾਰੋਬਾਰ ਕਰ ਸਕਦਾ, ਕੁਛ ਤਾਂ ਕਰ ਸਕਦਾ ਹੈਰੀ, ਤੂੰ ਕੁਛ ਵੀ ਨਹੀਂ ਕਰਦਾ ਹੈਗਾ।
ਤੂੰ ਵੀ ਸਾਥ ਦੇ ਨਾ ਮੇਰੇ ਨਾਲ, ਮੈਂ ਇਕੱਲਾ ਕਿਵੇਂ ਕਰ ਸਕਦਾ?
ਹੈਰੀ, ਮੈਂ ਤੈਨੂੰ ਕਿੰਨੀ ਵਾਰ ਕਿਹਾ, ਤੂੰ ਜੋ ਕਹਿਣਾ ਆ ਮੈਂ ਤੇਰੀ ਉਹ ਗੱਲ ਮੰਨਦੀ ਆ, ਪਰ ਤੂੰ ਕੰਮ ਨਹੀਂ ਕਰਦਾ, ਮੈਂ ਕੀ ਕਰਾਂ?
ਚੱਲ ਤੂੰ ਮੇਰੀ ਗੱਲ ਸੁਣ ਯਾਰ, ਨੌਕਰੀਆਂ ਤਾਂ ਅੱਜ ਕੱਲ ਤੈਨੂੰ ਵੀ ਪਤਾ, ਇੰਨੇ ਇੰਨੇ ਪੜ੍ਹੇ ਲਿਖੇ ਹਨਾ ਡਿਗਰੀਆਂ ਚੱਕੀ ਫਿਰਦੇ ਆ ਲੋਕ, ਟੈਟ ਕਲੀਅਰ ਕਰਕੇ।
ਪਰ ਸਿੰਮੀ, ਕੋਈ ਆਪਣਾ ਕਾਰੋਬਾਰ ਕਰੇ ਨਾ।
ਹਾਂ, ਤੁਸੀਂ ਦੋਨੋਂ ਰਲ ਕੇ ਨਾ ਆਪਣਾ ਕੋਈ ਕੰਮ ਕਰ ਸਕਦੇ ਹੋ, ਜਿਵੇਂ ਤੂੰ ਕੋਈ ਬੁਟੀਕ ਵਗੈਰਾ ਕਰ ਸਕਦੀ ਹੈ, ਇਹ ਨਾਲ ਕੋਈ ਹੋਰ ਕੰਮ ਕਰ ਸਕਦੇ ਨੇ।
ਦੇਖ, ਇੰਨੀ ਪੜ੍ਹਾਈ ਕੀਤੀ ਹੋਈ ਆ ਮੈਨੇ, ਹੈਰੀ ਨੇ ਵੀ ਇੰਨੀ ਪੜ੍ਹਾਈ ਕੀਤੀ ਹੋਈ ਆ, ਖੂਹ 'ਚ, ਠੀਕ ਹੈ, ਇੱਥੇ ਅਨਪੜ੍ਹਾਂ ਵਾਂਗੂ ਬੈਠੀ ਆ ਮੈਂ ਘਰ, ਨਾ ਆਪ ਕਮਾਉਂਦਾ ਆ ਨਾ ਮੈਨੂੰ ਕਿਤੇ ਬਾਹਰ ਨਿਕਲਣ ਦਿੰਦਾ।
ਨਾ ਨਾ, ਤੁਸੀਂ ਨਾ ਆਪਣਾ ਦਿਮਾਗ ਲਾਓ, ਕੋਈ ਆਪਣਾ ਹੀ ਕੰਮ ਸਟਾਰਟ ਕਰੋ।
ਮੈਂ ਸਿੰਮੀ ਤੈਨੂੰ ਤਾਂ ਹੀ ਬੁਲਾਇਆ, ਦੇਖ ਮੇਰਾ ਦਿਲ ਨਹੀਂ ਕਰਦਾ ਉਰੇ ਰਹਿਣ ਨੂੰ, ਮੈਂ ਜਾਊਂਗੀ,
ਨਾ ਮਨੂ, ਤੂੰ ਜਾਣ ਦੀ ਗੱਲ ਨਾ ਕਰ, ਕਮਲੀਏ, ਧੀਆਂ ਤੋਰਨੀਆਂ ਕਿਤੇ ਸੌਖੀਆਂ ਪਈਆਂ?
ਤੁਸੀਂ ਲੈ ਕੇ ਨਾ ਜਾਇਓ,
ਮੈਂ ਜਾਊਂਗੀ। ਹੈਰੀ ਦੇਖ, ਤੂੰ ਕੰਮ ਨਹੀਂ ਕਰਦਾ, ਮੈਂ ਤੈਨੂੰ ਬਹੁਤ ਮੌਕੇ ਦਿੱਤੇ।
ਨਹੀਂ ਜਾਣਾ ਤੁਸੀਂ, ਮੈਂ ਤੁਹਾਨੂੰ ਜਾਣ ਨਹੀਂ ਦਿੰਦਾ ਗਾ।
ਮੇਰੀ ਗੱਲ ਸੁਣ, ਦੇਖ ਤੇਰੇ ਘਰਦਿਆਂ ਨੇ ਪਹਿਲਾਂ ਹਨਾ ਮਸਾਂ ਵਿਚਾਰਿਆਂ ਨੇ ਇੰਨਾ ਔਖਾ ਹੋ ਕੇ ਤੇਰਾ ਰਿਸ਼ਤਾ ਕਰਿਆ, ਵਧੀਆ ਤੇਰੇ ਵਾਸਤੇ ਘਰ-ਬਾਰ ਲੱਭਿਆ ਹਨਾ, ਰੋਜ਼-ਰੋਜ਼ ਕਿਤੇ ਕਿਤੇ ਧੀਆਂ ਤੋਰਨੀਆਂ ਸੌਖੀਆਂ ਪਈਆਂ? ਤੂੰ ਆਪਣੇ ਮਾਂ-ਬਾਪ ਵੱਲ ਵੀ ਦੇਖ ਯਾਰ।
ਫਿਰ ਸਿੰਮੀ ਸਮਝਾ ਨਾ ਤੂੰ ਆਪਣੇ ਜੀਜੂ ਨੂੰ ਵੀ।
ਕੋਈ ਨਾ, ਮੈਂ ਕਹਿ ਰਹੀ ਆ ਨਾ।
ਸਮਝ ਤਾਂ ਰਿਹਾਗਾ, ਹੋਰ ਇਹਦੇ ਨਾਲ ਵੱਧ ਕੀ ਸਮਝਾਂ ਹੁਣ? ਮੰਨ ਤਾਂ ਲਈ ਸਾਰੀ ਗੱਲ। ਤੁਸੀਂ ਦੱਸੋ ਵੀ ਕਿਵੇਂ ਕਰਨਾ, ਜਿਵੇਂ ਕਹੋਗੇ ਉਵੇਂ ਕੰਮ ਕਰ, ਜਿਹੜਾ ਬਿਜ਼ਨਸ ਕਹੋਗੇ ਉਹ ਕਰ ਲਾਂਗੇ ਆਪਾਂ।
ਤੇ ਮੇਰੇ ਨਾਲ ਇੱਕ ਵਾਅਦਾ ਕਰਕੇ ਤੂੰ ਕੰਮ ਕਰੇਂਗਾ?
ਹਾਂ ਕਰ, ਹਾਂ ਮੈਂ ਕੰਮ ਕਰੂੰਗਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ,
ਚੱਲ ਠੀਕ ਹੈ, ਮੈਂ ਆਪਣੇ ਪੇਕਿਆਂ ਨਾਲ ਗੱਲ ਕਰਦੀ ਆ, ਠੀਕ ਹੈ, ਕੋਈ ਕਾਰੋਬਾਰ ਕਰਵਾਉਣਗੇ ਤਾਂ ਕੰਮ।
ਸਾਂਝਾ ਕੰਮ ਕਰ ਲਾਂਗੇ। ਹਾਂ ਮੈਂ ਨਾਲ ਆ,
ਹਾਂ, ਕੰਮ ਕਰਨਾ ਹੈ ਤੈਨੇ ਹੈਰੀ, ਜੇ ਮੈਨੂੰ ਪਤਾ ਲੱਗਿਆ ਤੂੰ ਮੁੰਡਿਆਂ ਨਾਲ ਇੱਧਰ ਫਿਰਦਾ, ਤੂੰ ਉੱਧਰ ਫਿਰਦਾ।
ਹੁਣ ਲੜਨਾ ਨਹੀਂ ਤੇ ਪਹਿਲੀ ਜਿਹੜੀ ਤੁਹਾਡੀ ਅਰਨਿੰਗ ਹੋਊਗੀ ਨਾ, ਉਹਦੇ ਤੇ ਇਹਨੂੰ 10,000 ਵਾਲਾ ਸੂਟ ਲੈ ਕੇ ਦੇਣਾ, ਠੀਕ ਹੈ?
ਨਾਲੇ 5000 ਦਾ ਸੂਟ ਤੁਹਾਨੂੰ ਵੀ ਲਿਆ ਦਾਂਗੇ ਸਾਲੀ ਸਾਹਿਬ।
ਹਾਂ, ਮੈਂ ਵੀ ਲਊਂਗੀ, ਮੈਂ ਥੋੜੀ ਨਾ।
ਹਾਂ ਤੁਸੀਂ ਵੀ ਲੈ ਲਿਓ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਾਰਿਆਂ ਨੂੰ।
ਅਕਾਲ ਜੀ ਸਾਰਿਆਂ ਨੂੰ।
ਨੂੰ।
ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਵਿਊਅਰਸ ਨੂੰ, ਸਾਰਿਆਂ ਨੂੰ ਬੇਨਤੀ ਹੈਗੀ, ਅਸੀਂ ਇਹ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਸਮਾਜ ਨੂੰ ਸੇਧ ਦੇਣ ਵਾਲੀ, ਨਿੱਕੀ ਮੋਟੀ ਪਰਿਵਾਰਕ ਨੋਕ ਝੋਕ ਮੀਆਂ ਬੀਬੀ ਦੀ, ਨਿਖੱਟੂ ਪੁੱਤ ਜਿਹੜਾ ਆਪਦੇ ਪਿਤਾ ਨਾਲ ਕੰਮ ਘੱਟ ਕਰਾਉਂਦਾ ਗਾ, ਘਰੇ ਵਿਹਲੜ ਰੋਟੀਆਂ ਖਾਂਦਾ ਗਾ। ਨਾਲੇ ਵਿੱਚ ਹੀ ਅਸੀਂ ਮੈਸੇਜ ਇਹ ਵੀ ਦਿੱਤਾ ਗਾ ਵੀ ਜਿਵੇਂ ਤੁਸੀਂ ਪਰਾਲੀ ਨੂੰ ਅੱਗ ਲਾ ਦਿੰਦੇ ਹੋ ਕਿਸਾਨੋਂ, ਤੁਹਾਡਾ ਵੀ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਖਰਚਾ ਬਹੁਤ ਹੁੰਦਾ ਪਰਾਲੀ ਨੂੰ ਰੋਲਣ ਵਾਸਤੇ, ਗੱਠਾਂ ਬਣਾਉਣੀਆਂ ਬਹੁਤ ਔਖੀਆਂ ਇੰਨੇ ਖਰਚਾ ਕਰਕੇ। ਘੱਟੋ ਘੱਟ ਅਸੀਂ ਕੋਸ਼ਿਸ਼ ਕਰ ਸਕਦੇ ਹਾਂ ਵੀ ਔਰਗੈਨਿਕ ਖੇਤੀ ਦੇ ਨੇੜੇ ਲੱਗੀਏ। ਪਰਿਵਾਰ ਦੇ ਜਿੰਨੇ ਬੱਚੇ ਨੇਗੇ, ਕੋਸ਼ਿਸ਼ ਕਰੀਏ ਉਹਨੂੰ ਪੜ੍ਹਾ ਲਿਖਾ ਕੇ ਬਾਹਰ ਹੀ ਨਾ ਭੇਜੀਏ, ਇੱਥੇ ਹੀ ਕੋਈ ਨਾ ਕੋਈ ਕੰਮ ਕਾਰ ਲੱਭੀਏ ਜਾਂ ਸਾਈਡ ਬਿਜ਼ਨਸ ਕਰੀਏ। ਜੇ ਆਪਾਂ ਉਹੀ 2-4 ਕਿੱਲਿਆਂ ਤੇ ਸਾਰਾ ਪਰਿਵਾਰ ਹੀ ਖੇਤੀ ਕਰਾਂਗੇ, ਆਪਣੇ ਪਰਿਵਾਰ ਦਾ ਖਰਚਾ ਤੇ ਗੁਜ਼ਾਰਾ ਨਹੀਂ ਹੋਣਾ। ਇਹੀ ਮੈਸੇਜ ਸਾਡੀ ਸਾਰੀ ਟੀਮ ਵੱਲੋਂ ਹੈ।
ਤੇ ਇੱਕ ਮੈਸੇਜ ਹੋਰ ਵੀ ਹੈ ਵੀ ਜੇ ਘਰ ਵਾਲੀ ਨੂੰ ਵਧੀਆ ਸੂਟ ਦਵਾਉਣਾ ਹੈ ਤਾਂ ਤੁਹਾਨੂੰ ਕੋਈ ਕੰਮ ਕਰਨਾ ਪੈਣਾ ਹੈ। ਪੜ੍ਹ ਲਿਖ ਕੇ ਘਰੇ ਬਹਿ ਕੇ ਨਹੀਂ ਸਰਦਾ ਹੈਗਾ।
ਇਹ ਵੀ ਬਹੁਤ ਜ਼ਰੂਰੀ ਹੈ।
ਮੇਨ ਸਾਡਾ ਮੈਸੇਜ ਇਹੀ ਸੀਗਾ ਵੀ ਜਿਵੇਂ ਅੱਜ ਕੱਲ ਦੇ ਪੜ੍ਹੇ ਲਿਖੇ ਨੌਜਵਾਨ ਨੇ, ਸਿਰਫ ਘਰੇ ਬੈਠ ਕੇ ਸ਼ੌਕੀਨੀਆਂ ਲਾਉਂਦੇ ਨੇ, ਬਾਹਰ ਆਪਣੇ ਫਰੈਂਡਸ ਨਾਲ ਘੁੰਮਣ ਚਲੇ ਜਾਂਦੇ ਨੇ। ਮੇਨ ਮਕਸਦ ਇਹ ਆ ਕਿ ਪੜ੍ਹੋ ਲਿਖੋ ਤੇ ਆਪਣੇ ਘਰ ਦੇ ਕੰਮਕਾਰ ਵੀ ਦੇਖੋ, ਆਪਣੇ ਪੈਰਾਂ ਤੇ ਖੜੇ ਹੋਵੋ ਤੇ ਆਪਣੇ ਕੰਮ ਦੇਖੋ, ਅੱਗੇ ਕਾਰੋਬਾਰ ਦੇਖੋ। ਅਗਰ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, like, share, comment and channel ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਕਮੀਆਂ ਵੀ ਦੱਸਿਓ ਜ਼ਰੂਰ।